ਬਰਸੀ ਆ ਜਿਨ੍ਹਾਂ ਨੇ ਇਹ ਗੁਰਨਾਨਕ ਕਮਿਸ਼ਨ ਚੈਰੀਟੇਬਲ ਹਸਪੀਟਲ ਨਵਾਂਗਰਾ ਕੋਲਪੁਰ ਵਿੱਚ ਸਥਾਪਿਤ ਕੀਤਾ ਇਹ ਇਸ ਇਲਾਕੇ ਦੀ ਲੋੜ ਸੀਗੀ ਬੀਤੇ ਤੇ ਕੰਢੀ ਦੇ ਇਲਾਕੇ ਦੇ ਵਿੱਚ ਤੇ ਵਧੀਆ ਸਿਹਤ ਸਹੂਲਤਾਂ ਦਿੱਤੀਆਂ ਜਾਣ ਸੋ 2010 ਵਿੱਚ ਇਹ ਜਿਹੜਾ ਟਰਸਟ ਸੀਗਾ ਸ਼ੁਰੂ ਕੀਤਾ ਸੀਗਾ ਅੱਜ ਤੱਕ तकरीबन 15 ਸਾਲ ਹੋ ਗਏ ਸਾਨੂੰ ਇੱਥੇ ਕੰਮ ਕਰਦਿਆਂ ਨੂੰ ਸਾਡਾ ਮੇਨ ਮਕਸਦ ਇੱਥੇ ਇਹ ਹਸਪੀਟਲ ਚਲਾਉਣ ਦਾ ਇਹ ਹੈਗਾ ਕਿ ਜਿਹੜੇ ਆਮ ਲੋਕੀ ਨੇ ਜਿਨ੍ਹਾਂ ਦੇ ਕੋਲ ਬਹੁਤ ਜਿਆਦੇ ਸਾਧਨ ਨਹੀਂ ਜਾਂ ਜਿਨ੍ਹਾਂ ਕੋਲ ਬਹੁਤ ਜਿਆਦੇ ਅਵੇਅਰਨੈਸ ਨਹੀਂ ਪੁਰਾਣੋਂ ਉਸੇ ਘੱਟ ਖਰਚੇ ਤੇ ਉੱਪਰ ਵਧੀਆ ਸੇਵਾ ਸਹੂਲਤਾਂ ਦੇ ਸਕੀਏ ਕਿ ਅਸੀਂ ਪਿਛਲੇ 15 ਸਾਲਾਂ ਤੋਂ ਹੀ ਇੱਥੇ ਗੁਰੂ ਨਾਨਕ ਮਿਸ਼ਨ ਚੈਰੀਟੇਬਲ ਹਸਪੀਟਲ ਰੁੜਕੀ ਮੋੜ ਦੇ ਕੋਲ ਆ ਇੱਥੇ ਅਸੀਂ ਅੱਖਾਂ ਦੇ ਜਿਹੜੇ ਮਾਹ ਡਾਕਟਰ ਨੇ ਇਸ ਤਰ੍ਹਾਂ ਮੈਡੀਸਨ ਦੇ ਆਪਰੇਸ਼ਨਾਂ ਦੇ ਗਾਇਨੀ ਦੇ ਤੇ ਹਰ ਤਰ੍ਹਾਂ ਦੇ ਲੈਬ ਦੇ ਜਿਹੜੇ ਹੈਗੇ ਆ ਟੈਸਟ ਵਗੈਰਾ ਇੱਥੇ ਹੁੰਦੇ ਨੇ ਫਾਰਮੇਸੀ ਸਾਡਾ ਕੋ ਆਪਣੀਆਂ 24 ਘੰਟੇ ਐਮਰਜੈਂਸੀ ਲਈ ਐਂਬੂਲੈਂਸ ਸਾਰੀਆਂ ਸਭਾਵਾਂ ਇੱਥੇ ਹਾਜ਼ਰ ਆ ਤੇ ਅਸੀਂ ਇਹ ਸਭਾਵਾਂ ਪਿਛਲੇ ਲੰਬੇ ਸਮੇਂ ਤੋਂ ਦੇ ਰਹੇ ਆਂ ਤੇ ਕਿਉਂਕਿ ਪਿੰਡਾਂ ਦੇ ਵਿੱਚ ਹਸਪਤਾਲ ਚਲਾਣੇ ਆਪ ਸਭ ਨੂੰ ਪਤਾ ਕਿ ਬੜੇ ਔਖੇ ਨੇ ਪਿੰਡਾਂ ਵਿੱਚ ਡਾਕਟਰ ਲਿਆਣੇ ਬੜੇ ਔਖੇ ਨੇ ਤੇ ਖਾਸ ਕਰਕੇ ਜਦੋਂ ਚੈਰੀਟੇਬਲ ਹਸਪਤਾਲ ਚਲਾਣੇ ਹੋਣ ਤੇ ਉਸ ਵੇਲੇ ਹੋਰ ਵੀ ਜਿਆਦਾ ਸਮੱਸਿਆਵਾਂ ਆਨੀਆਂ ਪਰ ਪ੍ਰਮਾਤਮਾ ਦੀ ਕਿਰਪਾ ਆ ਧੰਤਨ ਸਹਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਆ ਜਿਨ੍ਹਾਂ ਨੇ ਸਾਨੂੰ ਬਲ ਬਖਸ਼ਿਆ ਉਦਮ ਬਖਸ਼ਿਆ ਤੇ ਸੰਗਤਾਂ ਦਾ ਸਹਿਯੋਗ ਬਖਸ਼ਿਆ ਜਿਨ੍ਹਾਂ ਦੇ ਨਾਲ ਜਿਨ੍ਹਾਂ ਕਰਕੇ ਅਸੀਂ ਇਹ ਸੰਸਥਾ ਨੂੰ ਲਗਾਤਾਰ ਚਲਾ ਰਹੇ ਹਾਂ ਬੇਸ਼ੱਕ ਉਹ ਮੰਦੀ ਦਾ ਦੌਰ ਸੀਗਾ ਬੇਸ਼ੱਕ ਉਹ ਕਰੋਨਾ ਦਾ ਦੌਰ ਸੀਗਾ ਪਰ ਅਸੀਂ ਜਿੱਥੇ ਬੈਠੇ ਸੀ ਸਾਨੂੰ ਬਾਬਾ ਜੀ ਬਿਠਾ ਕੇ ਗਏ ਸੀ ਕਿ ਅਸੀਂ ਉੱਥੇ ਬੈਠੇ ਆ ਤੇ ਕੰਮ ਕਰ ਰਹੇ ਆ ਆਪ ਸੰਗਤਾਂ ਨੂੰ ਬੇਨਤੀ ਆ ਕਿ ਪਹਿਲੇ ਨੰਬਰ ਤੇ ਤਾਂ ਇਹ ਹੈ ਕਿ ਜਿਹੜੀਆਂ ਸਾਡੇ ਕੋਲ ਇੱਥੇ ਸੁਵਿਧਾਵਾਂ ਨੇ ਉਹਨਾਂ ਦਾ ਬਹੁਤ ਬਹੁਤ ਲਾਭ ਉਠਾਓ ਦੂਜੇ ਨੰਬਰ ਤੇ ਜੇ ਕਿਸੇ ਕੋ ਹਿੰਮਤ ਹੈਗੀ ਆ ਕੋਈ 10 ਰੁਪਏ 20 ਰੁਪਏ 100 ਰੁਪਿਆ ਇਸ ਸੇਵਾ 'ਚ ਪਾ ਸਕਦਾ ਤਾਂ ਕਿ ਜਿਹੜੇ ਜਾਤ ਵੀ ਦੇਖਦੇ ਆ ਪਿਛਲੇ ਪਾਸੇ ਕਿੰਨੇ ਮਰੀਜ਼ ਨੇ ਸਾਰੇ ਲੋੜਵੰਦ ਮਰੀਜ਼ ਨੇ ਉਹਨਾਂ ਦਾ ਹਲਾਜ ਅਸੀਂ ਕਰ ਸਕੀਏ ਜੇ ਇਹਨਾਂ ਕੋਲ ਸਾਰਿਆਂ ਕੋਲ ਬਹੁਤ ਜ਼ਿਆਦੇ ਪੈਸੇ ਹੁੰਦੇ ਤਾਂ ਉਹਨਾਂ ਨੇ ਕੈਂਪ ਵਿੱਚ ਲੱਗ ਜਾਂ ਲੱਗੇ ਆਪਰੇਸ਼ਨ ਨਹੀਂ ਸੀ ਕਰਾਉਣੇ ਠੀਕ ਹੈ ਉਹ ਕੋਈ ਬੰਦਾ ਵੀ ਜਾ ਕੇ ਨਵਾਂ ਸ਼ਹਿਰ ਜਾਂ ਚੰਡੀਗੜ੍ਹ ਜਾ ਕੇ ਆਪਣਾ ਉਹ 10-20 ਹਜ਼ਾਰ ਰੁਪਏ ਦਾ ਆਪਰੇਸ਼ਨ ਕਰਵਾ ਸਕਦਾ ਪਰ ਇਹ ਸਮਰੱਥਾ ਨਹੀਂ ਲੋਕਾਂ ਕੋਲ ਐਸ ਇਲਾਕੇ ਵਿੱਚ ਕਾਫੀ ਜ਼ਿਆਦਾ ਗਰੀਬੀ ਵੀ ਆ ਅਵੇਅਰਨੈਸ ਦੀ ਕਮੀ ਵੀ ਆ ਸਹੂਲਤਾਂ ਵੀ ਹੁਣੇ ਵੀ ਨਹੀਂ ਇਸ ਕਰਕੇ ਇਹ ਧਾਰਾ ਚੱਲ ਰਿਹਾ ਇੱਥੇ ਤੇ ਮੇਰੀ ਦੇਸ਼ ਭਜੇ ਦੇ ਸੰਗਤਾਂ ਨੂੰ ਬੇਨਤੀ ਆ ਅਸੀਂ ਜੁੜ ਕੇ ਕਿ ਆਓ ਇਹ ਗੁਨਾਨ ਸਿੰਘ ਸਾਹਿਬ ਦਾ ਮਿਸ਼ਨ ਆ ਅਸੀਂ ਉਸ ਮਿਸ਼ਨ ਨੂੰ ਗੁਨਾਨ ਸਿੰਘ ਸਾਹਿਬ ਦੀ ਕਿਰਪਾ ਦੇ ਨਾਲ ਹੀ ਪੂਰਾ ਕਰ ਸਕਦੇ ਆ ਤੇ ਮੇਰੀ ਸਭ ਤੋਂ ਬੇਨਤੀ ਹੈ ਕਿ ਆਪਾਂ ਇਸ ਸਾਰੇ ਨਾਲ ਜੁੜੀਏ ਜੁੜ ਕੇ ਆਪਾਂ ਜੋ ਸਾਨੂੰ ਗੁਰੂ ਸਾਹਿਬ ਨੇ ਸਨੇਹਾ ਦਿੱਤਾ ਮਨੁੱਖਤਾ ਦੀ ਸੇਵਾ ਕਰਨ ਦਾ ਅਸੀਂ ਉਸ ਸੇਵਾ ਨੂੰ ਪੂਰਾ ਕਰੀਏ ਕਿ ਮੈਂ ਇੱਥੇ ਆਇਆ ਇਹ ਸੇਵਾ ਤੇ ਪਹੁੰਚੇ ਬਾਬਾ ਬੁੱਧ ਸਿੰਘ ਜੀ ਦੇ ਜਿਹੜੇ ਟਰਸਟ ਵੱਲੋਂ ਇਹ ਚਲਾਇਆ ਜਾ ਰਿਹਾ ਜਿਹੜਾ ਕੈਂਪਾ ਅੱਖਾਂ ਦਾ ਕੈਂਪ ਇਹ ਲੱਗ ਰਿਹਾ ਅੱਜ ਉਹ ਬੜੀ ਖੁਸ਼ੀ ਹੋਈ ਹੈ ਜਿਵੇਂ ਜਿਵੇਂ ਵੀ ਸਾਲਾਨਾ ਸਾਲ ਦੀ ਸਾਲ ਜਿਹੜੀਆਂ ਵੀ ਹੋਰ ਸੁਵਿਧਾਵਾਂ ਨੇ ਉਹ ਮਰੀਜ਼ਾਂ ਨੂੰ ਦਿੰਦੇ ਨੇ ਹਰ ਤਰ੍ਹਾਂ ਦਾ ਜਿਹੜਾ ਮਰੀਜ਼ਾਂ ਦੀ ਇੱਥੇ ਦੇਖਭਾਲ ਹੁੰਦੀ ਆ ਐਡਮਿਟ ਕੀਤੇ ਜਾਂਦੇ ਨੇ ਆਪਰੇਸ਼ਨ ਹੁੰਦੇ ਨੇ ਮੈਂ ਇਹਨਾਂ ਬਹੁਤ ਖੁਸ਼ੀ ਆ ਕਿ ਸਾਡੇ ਪਿੰਡ ਵਿੱਚ ਬਾਹਰੋਂ ਜੋ ਜਨਤਾ ਆਂਦੀ ਆ ਇਸ ਮਿਸ਼ਨ ਦੇ ਵਿੱਚ ਅੱਖਾਂ ਵਾਸਤੇ ਫਰੀ ਕੈਂਪ ਲਾਇਆ ਜਾ ਰਿਹਾ ਜੋ ਕਿ ਜਨਤਾ ਵਾਸਤੇ ਬਹੁਤ ਲਾਹੇਵੰਦ ਹੈ ਹੋਰ ਵੀ ਜੇ ਕਿਸੇ ਨੂੰ ਬਿਮਾਰੀ ਹੋਵੇ ਉਹ ਵੀ ਚੈੱਕ ਕਰਾ ਸਕਦਾ ਡਾਕਟਰ ਸਾਹਿਬ ਇੱਥੇ ਬਹੁਤ ਹੈ ਚੰਗੀਆਂ ਸਹੂਤਾ ਦੇ ਰਹੇ ਆ ਜੋ ਕਿ ਕਿਤੇ ਔਰ ਨਹੀਂ ਮਿਲਦੀਆਂ ਸਾਨੂੰ ਤਾਂ ਜਾਤੇ ਹਸਪੀਟਲ ਖੁੱਲਿਆ ਹੀ ਇੱਥੇ ਜੁੜੇ ਹੋਏ ਆ ਜਾਤੇ ਜੁੜੇ ਹੋਏ ਆ ਬਹੁਤ ਵਧੀਆ ਹਸਪੀਟਲ ਹੈ ਵਧੀਆ ਚਲਾਉਂਦੇ ਆ ਵਧੀਆ ਸੇਵਾ ਕਰਦੇ ਜੀ ਇਹ ਤੇ ਉਧਰ ਵੀ ਇਲਾਜ ਇੱਥੇ ਵਧੀਆ ਹੋਇਆ ਬਹੁਤ ਇਲਾਜ ਕਰਾਏ ਅਸੀਂ ਸਸਤੇ ਇਲਾਜ ਹੋਏ ਵਧੀਆ ਇਲਾਜ ਹੋਏ ਹਾਂਜੀ ਅੱਜ ਕੈਂਪ ਲੱਗ ਰਿਹਾ ਜੀ ਹੱਕਾਂ ਦਾ ਫਰੀ ਬਹੁਤ ਸੇਵਾ ਕਰ ਰਹੇ ਚਾਹ ਪਾਣੀ ਦਾ ਲੰਗਰ ਲੱਗਿਆ ਵਾ ਸਭ ਕੁਝ ਲੱਗਿਆ ਵਾ ਜੀ ਬਿਲਕੁਲ ਫ੍ਰੀ ਸੇਵਾ ਹੋ ਰਹੀ ਹੈ